ਲੈ ਵੀ ਮਿੱਤਰੋ, ਆਪਣੇ ਕੰਨੀ ਵੀ ਹੋ ਗਈ ਪਾਰਟੀ, ਆਪਾਂ ਨੁਕਰਾ ਬਸ਼ੇਰਾ ਲਿਆ। ਲੈ ਵੀ ਫਾਈਨਲੀ ਅਸੀਂ ਪਿੰਡ ਪਹੁੰਚ ਗਏ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਦੇ ਵਿੱਚ। ਤੇ ਅੱਜ ਪਹੁੰਚੇ ਆਪਾਂ ਜਗਰਾਵਾਂ ਮੰਡੀ। ਜਗਰਾਵਾਂ ਮੰਡੀ ਦਾ ਸੈਕੰਡ ਲਾਸਟ ਦਿਨ ਆ ਬਾਈ, ਕੱਲ੍ਹ ਨੂੰ ਵੀ ਆ। ਬਾਕੀ ਦੇਖਦੇ ਆ ਪਿੱਛੇ ਮੇਰੇ ਰੇਸਾਂ ਹੋ ਰਹੀਆਂ ਨੇ ਅਰੇਬੀਆ ਚਾਲ ਦੀਆਂ।
ਅਰੇਬੀਆ
ਦੇਖਦੇ ਆ ਕਿਹੜਾ ਘੋੜਾ ਮਾਰਦਾ ਅੱਜ ਬਾਜੀ।
40 ਕੇ 50 ਆ।
ਬਾਕੀ ਘੋੜੇ ਬਹੁਤ ਆਇਆ ਜੀ ਰੇਸਾਂ ਵਾਲੇ ਹੋਰ ਵੀ, ਜਿਹੜੇ ਜਾਣੀ ਕਿ ਕਹਿੰਦੇ ਹੁੰਦੇ ਆ ਸਿਆਣੇ ਵੀ ਮੰਡੀ ਦੇ ਵਿੱਚ ਜਿਹੜੇ ਅਸਲ ਸੌਦੇ ਹੁੰਦੇ ਆ ਵੀ ਉਹ ਲਾਸਟ ਵਾਲੇ 2 ਦਿਨਾਂ ਦੇ ਵਿੱਚ ਹੁੰਦੇ ਆ।
ਉਹ ਅੱਜ ਹੋਣ ਸਮਾਨ ਚਿੰਨ ਵੀ ਦੇਣਗੇ।
ਦੇਖੋ ਕਿਹੜੀ ਘੋੜੀ ਦਾ ਦਾਣਾ ਪਾਣੀ ਆਪਣੇ ਘਰੇ, ਆਪਾਂ ਵੀ ਲੈਣ ਆਏ ਆ ਘੋੜੀਆਂ ਅੱਜ। ਤੇ ਬਾਕੀ ਰੇਸਾਂ ਹੋ ਰਹੀਆਂ ਨੇ ਹੁਣ, ਉਸ ਤੋਂ ਬਾਅਦ ਤੁਹਾਨੂੰ ਜਿੰਨੇ ਵੀ ਮੰਡੀ ਦੇ ਵਿੱਚ ਜਾਨਵਰ ਨੇ ਦਿਖਾਵਾਂਗੇ। ਜੇ ਤੁਹਾਡੇ ਵੀ ਕੋਈ ਫਿੱਟ ਆਊਗਾ, ਨੰਬਰ ਮਾਲਕਾਂ ਦਾ ਲੈ ਲਿਆ ਕਰਾਂਗੇ ਤੇ ਤੁਸੀਂ ਆਪਣਾ ਗੱਲਬਾਤ ਕਰ ਸਕਦੇ ਹੋ ਬਾਈ। ਆਓ ਆਪਾਂ ਰੇਸਾਂ ਦਾ ਆਨੰਦ ਮਾਣੀਏ ਪਹਿਲਾਂ। ਆਹ ਘੋੜਾ ਤਾਂ ਬਈ ਅੱਗ ਦਾ ਬਰੋਲੀ ਆ, Instagram ਤੇ ਬਹੁਤ ਵੀਡੀਓ ਇਹਦੀਆਂ ਵਾਇਰਲ ਹੁੰਦੀਆਂ ਨੇ। ਤੇ ਹੁਣ ਤੁਹਾਨੂੰ ਦਿਖਾਉਣਾ ਮੈਂ, ਇਹ ਜੀਪ ਆ ਜਿਹੜੀ, ਇਹ ਆਪਣਾ ਜਿਵੇਂ ਬਾਈ ਉਰੋਂ ਘੋੜੇ ਤੁਰਨਗੇ, ਰੇਸਾਂ ਨਾਲ ਲੱਗਣਗੀਆਂ, ਇਹ ਜੀਪ ਦੇ ਨਾਲ ਬਾਈ ਪਿੱਛੇ ਜਾਣਗੇ। ਹਾਂ, ਇਹ ਜੱਜਮੈਂਟ ਕਰਦੇ ਆ ਵੀ ਘੋੜਾ ਕੋਈ ਚਾਲ ਤਾਂ ਨਹੀਂ ਤੋੜਦਾ। ਲੈ ਵੀ ਇੱਧਰ ਝੰਡੀ ਹੋ ਗਈ ਖੜੀ ਰੱਬ ਵੱਲ। ਲੈ ਬਈ ਆ ਪਹਿਲਾ, ਜਾਣੀ ਕਿ ਜਿਹੜਾ ਵੀ ਘੋੜਾ ਸਭ ਤੋਂ ਘੱਟ ਟਾਈਮ ਲਾਉਂਦਾ ਉਹ ਫਸਟ ਪੋਜੀਸ਼ਨ ਤੇ ਹੁੰਦਾ। ਜੀਪ ਵੀ ਤੁਰ ਪਈ ਮਗਰ। ਬਾਕੀ ਆ ਸਾਰੇ ਘੋੜੇ ਆਪਣੀ ਪਰਲੇ ਸਾਈਡ ਬਾਈ ਵਾਰਮ ਅਪ ਕਰ ਰਹੇ ਆ। ਉਹ ਦੇਖੋ ਬਾਈ, ਹਾਂ ਉਹ ਵੀ, ਤੇ ਉਹ ਪਰਲੀ ਦੇਖ ਆਪਣੀ ਪੋਨੀ ਵਰਗੀ ਆ ਕਾਲੀ, ਕਿਵੇਂ ਗਾਹ ਪਾਉਂਦੀ ਜਾਂਦੀ ਆ, ਛੋਟੀ ਜਿਹੀ ਆ ਜਮੀ। ਉਹਦਾ ਵੀ ਦੇਖੋ ਪਰ।
ਬੈਠਾ ਵੀ ਉੱਤੇ ਅਸਲਮ ਹੈ।
ਹਾਂ, ਅਸਲਮ ਮਰਾਸੀ। ਅੱਜ ਜੋਧਾਂ ਵਾਲਿਆਂ ਦਾ ਘੋੜਾ ਫਿਰਦਾ ਨੀਲਾ। ਟੌਪ ਟੌਪ ਦੇ ਆਇਆ ਬਈ ਅੱਜ। ਲੈ ਆ ਤੀਜੀ ਘੋੜੀ ਵੀ ਗਈ। ਚਲੋ ਜੀ, ਹੱਕ ਦੋ ਜੀਪ ਤੁਸੀਂ ਵੀ। ਬਸ ਰਿਜ਼ਲਟ ਜਾਨੀ ਕਿ ਜਿੰਨੀਆਂ ਵੀ ਹੁਣ ਇਹਦੇ ਵਿੱਚ ਘੋੜੀਆਂ ਨੇ ਬਾਈ, ਆ ਸਾਰੀਆਂ ਆਉਂਦੀਆਂ ਨੇ। ਇਹ ਜਿਹੜੀਆਂ ਰਾਉਂਡ ਲੱਗੀ ਜਾਂਦਾ ਉਹ ਸਾਈਡ ਤੇ ਚਲੀਆਂ ਜਾਂਦੀਆਂ ਨੇ। ਲੈ ਵੀ ਇੱਧਰ ਕਮੈਂਟਰ ਤੇ ਆ ਵਿੱਕੀ ਬਾਈ, ਇਹ ਵੀ ਸਰੀ ਲਾਉਂਦਾ ਕਹਿੰਦੇ। ਘੋੜਿਆਂ ਦੀ ਕਮੈਂਟਰੀ ਦੇ ਵਿੱਚ ਜ਼ਿਆਦਾਤਰ ਆਪਾਂ ਨੂੰ ਇਹੀ ਬਾਈ ਦੇਖਣ ਨੂੰ ਮਿਲਦਾ। ਇੱਧਰ ਆ ਗਿਆ ਲਾਸਟ ਪੁਆਇੰਟ, ਜਿੱਥੇ ਘੋੜਿਆਂ ਦਾ ਟਾਈਮ ਨਾਪਿਆ ਜਾਂਦਾ। ਸਭ ਤੋਂ ਘੱਟ ਟਾਈਮ ਬਾਈ ਹੁਣ ਤੱਕ ਕਹਿੰਦੇ ਆਹ ਘੋੜੀ ਦਾ ਲੱਗਿਆ 11 ਸੈਕਿੰਡ ਪੂਰੇ। ਚੈੱਕ ਕਰੋ ਤੁਸੀਂ, ਲੰਬੀ ਲੰਜੀ ਘੋੜੀ ਪੂਰੀ, 11 ਸੈਕਿੰਡ ਲੱਗਿਆ ਇਹਦੇ ਵਿੱਚ। ਬਾਕੀ 13, 14, 17 ਹੁਣ ਤੱਕ ਲੱਗੀ ਜਾਂਦੇ ਆ। ਭੱਜ ਲੈਣ ਦੋ ਇੰਨੇ ਘੋੜੀਆਂ, ਫਿਰ ਸਾਰੀਆਂ ਤੁਹਾਨੂੰ ਦਿਖਾਈਆਂ, ਕਿਤੇ ਤੁਸੀਂ ਉਹੀ ਬੋਰ ਹੋ ਜਾਓ।
ਆਪਾਂ
ਤੇ ਜਿਹੜੀ ਫਸਟ, ਸੈਕਿੰਡ, ਥਰਡ ਆਊਗੀ ਉਹਨਾਂ ਦੇ ਕਰਾਵਾਂਗੇ ਦਰਸ਼ਨ ਬਾਈ।
ਦਰਸ਼ਨ ਟਰੋਫੀਆਂ ਦਿੱਤੀਆਂ ਆ,
ਉਸ ਤੋਂ ਬਾਅਦ ਮੰਡੀ ਬਹੁਤ ਵੱਡੀ ਆ, ਜਿੰਨੇ ਵੀ ਜਾਨਵਰ ਰਹਿ ਗਏ ਹੋਰ ਵੀ ਤੁਹਾਨੂੰ ਬਹੁਤ ਕੁਝ ਦਿਖਾਉਣਾ। ਉਰੇ ਚਿੜੀਆਂ, ਕਬੂਤਰ, ਕੁੱਤੇ, ਬਿੱਲੇ ਸਾਰਾ ਕੁਝ ਆਇਆ।
ਸਾਰੇ ਕੁਝ ਹੀ ਦਿਖਾ ਦਾਂਗੇ।
ਜਾਗਰ ਦੀ ਫੇਵਰੇਟ ਪਸੰਦ ਜਾਗਰ ਨੂੰ ਆਉਣ ਸਾਰ ਮੇਲੇ ਤੇ ਆ ਗਈ। ਜਾਗਰ ਲਊ ਇਹਦੇ ਨਾਲ ਲਾਵਾਂ ਤੁਹਾਡੀ ਭੈਣ ਨੂੰ।
ਦਾ ਬਾਈ ਕੋਈ ਮੁੱਲ ਨਹੀਂ ਹੁੰਦਾ।
ਡਿਜ਼ਾਈਨ ਦੇਖ ਪੂਰਾ ਘਾਤ ਕਪਵਾਇਆ ਹੋਇਆ।
ਜ਼ਰੂਰੀ ਨਹੀਂ ਵੀ ਕਰੋੜਾਂ ਵਾਲਿਆਂ ਦੇ, ਲੱਖਾਂ ਵਾਲਿਆਂ ਦੀ ਸ਼ੌਂਕ ਹੁੰਦੇ ਨੇ।
ਜ਼ਰੂਰੀ ਨਹੀਂ ਜਿਹੜੇ ਅੱਜ ਕੱਲ Instagram ਤੇ ਪੋਨੀਆਂ ਦੀਆਂ ਕਰ ਕਰਕੇ ਵੀਡੀਓ ਪਾਉਂਦੇ ਆ ਵੀ ਆਹ ਸਲੂਨ ਚੋਂ ਕਰਾਓ, ਆਹ ਸਲੂਨ ਚੋਂ ਕਰਾਓ, ਆਹ ਪਤਾ ਨਹੀਂ ਕਿਹੜੇ ਸਲੂਨ ਦੇ ਵਿੱਚੋਂ ਕਰਾਈ ਆ ਬਾਈ।
ਹਨਾ,
ਰੰਗ ਦੇਖ ਬਦਾਮ ਵਾਲਾ ਘੋੜੀ ਦਾ,
ਡਿਜ਼ਾਈਨਿੰਗ ਚੈੱਕ ਕਰੋ ਤੁਸੀਂ।
ਤੇ ਵਾਲਾਂ ਦੀ ਕਟਿੰਗ ਚੈੱਕ ਕਰ ਲਓ ਬਾਈ, ਜ਼ਰੂਰੀ ਨਹੀਂ।
ਲੁਕਾਉਂਦੀ ਆ ਬਦਾਮ ਵਾਲਾ ਰੰਗ ਆ।
ਲੈ ਵੀ ਅਸੀਂ ਲੱਗ ਗਏ ਹਾਂ ਘੋੜੀਆਂ ਦੇਖਣ, ਜਿੱਥੇ ਜਿਹਦਾ ਵੀ ਦਾਣਾ ਪਾਣੀ ਆਪਣੇ ਘਰੇ ਹੋਇਆ, ਸੌਦਾ ਸੈੱਟ ਆ ਗਿਆ, ਉਹਨੂੰ ਚਾੜ ਲਾਂਗੇ ਗੱਡੀ ਦੇ ਵਿੱਚ।
ਸਾਰੀ 4 ਮਹੀਨਿਆਂ ਦੀ।
4-5 ਮਹੀਨਿਆਂ ਦੀ ਆ ਹਨਾ ਇਹ। ਮਾਲਕ ਤਾਂ ਉਰੇ ਸਾਨੂੰ ਕੋਈ ਦੀਂਦਾ ਨਹੀਂ, ਅਗਲਾ ਖੇਡਾਂ ਦੇ ਵਿੱਚ ਬੀਜੀ ਹੋ ਰਿਹਾ। ਦੰਦ ਚੈੱਕ ਕਰਕੇ, ਸਾਰੀ ਕੁਆਲਿਟੀ ਚੈੱਕ ਕਰਕੇ ਲੈ ਕੇ ਆਵਾਂਗੇ।
ਬੜੇ ਹੋਣਗੇ ਆਡੇ ਆਡੇ
ਮੰਡੀਆਂ ਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਵੀ ਅੱਜ ਕੱਲ੍ਹ ਰੌਣਕਾਂ ਪੂਰੀਆਂ ਲੱਗਦੀਆਂ ਨੇ, ਇਕੱਲੇ ਘੋੜੇ ਨਹੀਂ ਉਰੇ ਦੇਖਣ ਨੂੰ ਮਿਲਦੇ। ਸ਼ੌਂਕੀ ਕਬੂਤਰ, ਸਾਰੇ ਸ਼ੌਂਕੀ ਭਰਾ ਜਿਹੜੇ ਉਰੇ ਦੇਖਣ ਆਉਂਦੇ ਆ, ਉਹਨਾਂ ਦਾ ਵੀ ਚਿੱਤ ਖੁਸ਼ ਹੋ ਜਾਂਦਾ ਦੇਖ ਕੇ। ਫੈਂਸੀ ਮੁਰਗੇ ਹੋ ਗਏ, ਬੱਤਕਾਂ, ਚਿੜੀਆਂ, ਸਾਰਾ ਕੁਝ ਬਾਈ ਹੁਣੀ ਲੈ ਕੇ ਪਹੁੰਚਿਆ। ਵੀਰੇ, ਲੋਕੇਸ਼ਨ ਕੀ ਹੈ ਜੀ ਆਪਣੀ?
ਲੋਕੇਸ਼ਨ ਆਪਣੀ ਸ਼੍ਰੀ ਮੁਕਤਸਰ ਸਾਹਿਬ ਹੈ।
ਕਿੰਨੇ ਸਾਲ ਹੋ ਗਏ ਬਾਈ ਇਹ ਕੰਮ ਕਰਦਿਆਂ ਨੂੰ?
ਇਹ ਹੋ ਗਏ 5-6 ਸਾਲ ਹੋ ਗਏ।
ਹਰੇਕ ਮੇਲੇ ਦੇ ਵਿੱਚ ਪਹੁੰਚਦੇ ਤੁਸੀਂ?
ਹਾਂ, ਆਪਣੀ ਦੁਕਾਨ ਹੈਗੀ ਆ ਮੁਕਤਸਰ ਬਠਿੰਡਾ ਬਾਈਪਾਸ।
ਉਹ ਮੁਕਤਸਰ ਦੇ ਵਿੱਚ ਹੈ ਯਾਨੀ ਕਿ ਜਿਹੜੀ ਮੇਨ। ਤੇ ਪੂਰੇ 24 ਘੰਟੇ ਪੂਰੇ ਸਾਲ ਹੀ ਇਹ ਕੰਮ ਕਰਦੇ ਹੋ ਬਾਈ, ਜਾਂ ਮੇਲਿਆਂ ਮੇਲਿਆਂ ਦੀ ਖਰੀਦਦੇ ਹੋ ਜਾਨਵਰ?
ਹਾਂਜੀ ਹਾਂਜੀ। ਨਹੀਂ, ਦੁਕਾਨ ਹੀ ਆਪਣੀ ਪੈਟ ਸ਼ੋਪ ਹੈਗੀ ਆ।
ਅੱਛਾ, ਉੱਥੇ ਪੈਟ ਸ਼ਾਪ ਆ। ਕਿਹੜੇ ਕਿਹੜੇ ਆਪਾਂ ਨੂੰ ਆਲ ਪੈਟ ਮਿਲ ਜਾਂਦੇ ਆ ਸਾਰੇ ਜਾਨਵਰ?
ਕੋਲ ਸਾਰੇ ਜਾਨਵਰ ਮਿਲ ਜਾਣਗੇ।
ਸਾਰੇ ਮਿਲ ਜਾਂਦੇ ਆ। ਤੇ ਜਿਵੇਂ ਬਾਈ ਆ ਚਿੜੀਆਂ ਹੋਰ ਸਾਰਾ ਕੁਝ ਹਨਾ, ਤੇ ਕੀ ਆਪਣਾ ਜੀ ਖਰੀਦ ਵੀ ਲੈਂਦੇ ਹੋ ਜਾਂ ਇਕੱਲੇ ਵੇਚਦੇ ਹੋ ਬਾਈ?
ਨਹੀਂ, ਖਰੀਦ ਵੀ ਲਈਦੀ ਆ ਬਾਈ।
ਖਰੀਦ ਵੀ ਲਈਦੇ। ਆਪਣਾ ਕੋਈ ਨੰਬਰ ਦੱਸ ਦਿਓ।
ਨੰਬਰ ਹੈਗਾ 8699660110।
ਬਾਕੀ ਬਾਈ ਇੰਨੀ ਲੰਬੀ ਵੀਡੀਓ ਲੰਬੀ ਹੋ ਜੂ, ਸਾਰਾ ਕੁਝ ਇੱਕ ਵਾਰੀ ਮੈਂ ਤੁਹਾਨੂੰ ਝਾਤੀ ਮਰਾ ਦਿੰਦਾ। ਬਾਈ ਨਾਲ ਤੁਸੀਂ ਗੱਲਬਾਤ ਕਰਕੇ ਜਿਹੜੀ ਵੀ ਤੁਸੀਂ ਚੀਜ਼ ਖਰੀਦਣੀ ਹੋਊਗੀ ਉਹਦਾ ਬਾਈ ਨਾਲ ਗੱਲਬਾਤ ਕਰ ਲਿਓ, ਫੋਟੋਆਂ ਮੰਗਾ ਲਿਓ, ਚੀਜ਼ ਵੇਚ ਵੀ ਸਕਦੇ ਹੋ ਇੱਥੇ ਤੁਸੀਂ, ਖਰੀਦ ਵੀ ਸਕਦੇ ਹੋ। ਘੋੜਿਆਂ ਲਈ ਤਾਂ ਬਾਈ ਫੱਕੀ ਬਹੁਤ ਲਾਭਦਾਇਕ ਹੈ ਨਵਾਬ ਖਾਨ ਦੀ। ਇਧਰੋਂ ਕਾਲੀ ਨੇ, ਕਾਲੀ ਵੀ ਬਾਈ ਫੱਕੀ ਲੈਣ ਲੱਗਿਆ। ਇਹ ਕਾਹਦੇ ਵਾਸਤੇ ਕਾਲੀ ਲੈ ਰਿਹਾ?
ਫੱਕੀ ਨਹੀਂ ਬਾਈ, ਡੋਡੇ ਪੀਸੇ ਹੋਏ ਨੇ ਇਹਨਾਂ ਨੇ, ਬਿਨਾਂ ਚੀਰੇ ਵਾਲੇ ਨੇ।
ਲੈ
ਆ ਦੇਖ,
ਮਾੜੀ ਚੀਜ਼ ਤਾਂ ਆਪਾਂ ਊਂ ਹੀ ਨਹੀਂ ਖਾਂਦੇ।
ਬਾਈ, ਇਹ ਭਾਸਮਾਂ ਪੀਸੀਆਂ ਹੋਈਆਂ ਨੇ। ਹਾਂਜੀ,
ਇੰਗਲੈਂਡ ਦੇ ਡੋਡੇ
ਘੋੜੇ ਤੇ ਚਾਹੇ ਜਿੰਨਾ ਮਰਜ਼ੀ ਪਾਣੀ ਭਰਾਵਾ ਹੋ, ਗਰੰਟੀ ਨਾਲ ਠੀਕ ਕਰਦਾ ਨਹੀਂ।
ਮੈਨੂੰ ਪਤਾ ਹੈ ਬਾਈ ਪੂਰੇ ਪੰਜਾਬ 'ਚ ਵੀ ਜਾਂਦੇ ਆ। ਆਏ ਵਾਰੀ ਆਪਾਂ ਇਹਨਾਂ ਦੀ ਵੀਡੀਓ ਕਿਉਂ ਬਣਾਉਣੇ ਆ? ਕਿਉਂਕਿ ਇਹਨਾਂ ਦੀ ਚੀਜ਼ ਵਧੀਆ ਹੁੰਦੀ ਆ, ਕੁਆਲਿਟੀ ਵਧੀਆ ਹੁੰਦੀ ਆ, ਹਰੇਕ ਚੀਜ਼ ਦੇ ਵਿੱਚ ਐਨ ਗੁੱਡ ਕੁਆਲਿਟੀ ਹੁੰਦੀ ਆ, ਪੂਰੇ ਪੰਜਾਬ 'ਚ ਹੀ ਜਾਂਦੇ ਆ।
ਸਾਰੀਆਂ ਭਸਮਾਂ ਨੇ ਬਾਈਆਂ ਲਵੇ।
ਕੱਲੇ ਘੋੜੇ ਦਾ ਕੀ ਬਾਈ ਕਹਿੰਦੇ ਵੀ ਬੰਦੇ ਵੀ ਫੱਕੀ ਲਓ, ਉਧਰ ਕਾਲੀ ਵੀਰੇ ਲਈ ਜਾਂਦਾ। ਆਪਣਾ ਕੋਈ ਕਾਰਡ ਨੰਬਰ ਆ ਲੱਗਿਆ ਹੋਇਆ ਹਨਾ,
ਆ ਜੇ ਡਾਈ ਰੇ ਨਹੀਂ ਮਿਲਦਾ ਆਪਣੇ ਲਵੇ, ਆ ਪਿਆ ਡਾਈ ਰੇ ਅਸ਼ਾਰਟ ਚ ਆ ਜੇ।
ਜੇ ਸ਼ਾਰਟੇਜ ਆ ਜੇ। ਆ ਸੀਗਾ ਇਹਨਾਂ ਦਾ ਨੰਬਰ ਬਾਈ, ਨਵਾਬ ਬਾਈ ਨਾਲ ਕਰਿਓ ਸੰਪਰਕ। ਇਹ ਵੀ ਆ ਦਿਖਾਉਂਦਾ ਮੁੰਡਾ ਕਰਤੱਬ।
ਆਹ ਘੋੜੀ ਸਾਨੂੰ ਥੋੜ੍ਹੀ ਦਿਲ ਨੂੰ ਲੱਗੀ ਆ ਤੇ ਬਾਕੀ ਤਾਂ ਰੇਟ ਬਹੁਤ ਮੰਗਦੇ ਆ ਬਾਈ, 3.5 3, 4-4 ਲੱਖ ਰੁਪਈਆ। ਇਹ ਘੋੜੀ ਥੋੜ੍ਹੀ ਦਿਲ ਨੂੰ ਲੱਗੀ ਆ, ਰੇਟ ਤਾਂ ਹਜੇ ਇਹਦਾ ਵੀ ਨਹੀਂ ਪੁੱਛਿਆ, ਬਾਕੀ ਕਰਦੇ ਆ ਗੱਲਬਾਤ ਬਾਅਦ ਚ, ਪਹਿਲਾਂ ਚੈੱਕ ਕਰ ਲਈਏ। ਰੇਟ ਪੁੱਛਣ ਦਾ ਸਵਾਦ ਹੀ ਤਾਂ ਬਾਈ ਜੇ ਚੀਜ਼ ਖਰੀਦਣੀ ਹੋਵੇ, ਜੇ ਚੀਜ਼ ਫਿੱਟ ਹੋਵੇ, ਨਹੀਂ ਉਹੀ ਕਮੈਂਟ ਕਰੀ ਜਾਂਦੇ ਆ ਬਾਈ ਇਹਦਾ ਰੇਟ ਕਿੰਨਾ, ਰੇਟ ਕਿੰਨਾ। ਤੇ ਪਹਿਲਾਂ ਦੇਖਦੇ ਆ, ਦਿਲ ਨੂੰ ਲੱਗੀ ਫਿਰ ਗੱਲਬਾਤ ਕਰਦੇ ਆ। ਲੈ ਵੀ ਆਹ ਫਿਰਦੇ ਆ ਮਲੇਰਕੋਟਲੇ ਦੇ ਪਿੰਡ ਝੱਲ ਵਾਲੇ ਮੁੰਡੇ, ਉਦਣ ਇਹਨਾਂ ਨੂੰ ਨੌਕਰੀ ਘੋੜੀ ਦਾ ਜੋੜਾ ਦਵਾਇਆ। ਹੋਰ ਬਾਈ ਨੌਕਰੀਆਂ ਘੋੜੀਆਂ ਠੀਕ ਨੇ ਦੋਨੇ ਬੱਚੇ? ਇੱਕ ਵਛੇਰੀ ਤਾਂ ਉਰੇ ਲੈ ਆਏ ਹਨਾ, ਇੱਕ ਰੱਖਣੀ ਆ ਘਰ ਵਾਸਤੇ, ਬਾਕੀ ਇੱਕ ਇਹ ਘੋੜਾ ਲਈ ਬੈਠੇ ਆ ਉਰੇ ਬਸ਼ੇਰਾ।
ਬਸ਼ੇਰਾ 14 ਮਹੀਨਿਆਂ ਦਾ।
ਇਹਦੀ ਕੀ ਡਿਟੇਲ ਆ ਬਾਈ? ਸੇਲ ਕਰਨ ਨੂੰ ਹੀ ਲੈ ਕੇ ਆਂਦਾ ਇਹ ਕਿ ਉਰੋਂ ਖਰੀਦਿਆ?
ਨਾ, ਇਹ ਮੰਗਾਇਆ ਬਠਿੰਡੇ ਤੋਂ।
ਅੱਛਾ ਅੱਛਾ, ਬਠਿੰਡੇ ਤੋਂ ਮੰਗਾਇਆ ਬਾਈ ਇਹਨਾਂ ਨੇ, ਤੇ ਇਹ ਵੀ ਇਹ ਸੇਲ ਕਰ ਦੇਣਗੇ।
ਆਹ ਘੋੜੀ ਲਿੱਤੀ ਆਪਣਾ ਆਪਾਂ ਨੇ।
ਅੱਛਾ, ਉਰੇ ਆਪਣਾ ਸਾਰਾ ਤਾਮਾ ਜਾਮਾ ਹੈ।
ਆਹ ਬਸ਼ੇਰੀ ਖੜੀ ਆ, ਉਹ ਬਸ਼ੇਰੀ ਖੜੀ ਆ, ਉਹ ਬਸ਼ੇਰਾ ਖੜਾ।
ਆਹ ਬਲਕ ਆ ਵਛੇਰੀ ਹੈ ਬਾਈ ਇੱਕ ਆਹ, ਇਹ ਜਾਣੀ ਕਿ ਸਾਰੇ ਸੇਲਿੰਗ ਵਾਲੇ ਆ। ਆਪਣਾ ਨੰਬਰ ਦੱਸ ਦਿਓ ਜੀ, ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਬਾਈ ਤੁਹਾਨੂੰ ਅਬਲਖ ਘੋੜੀ ਚਾਹੀਦੀ ਹੋਵੇ, ਉਹਨਾਂ ਵਾਸਤੇ ਵੀਰਾਂ ਲਈ ਇਹ ਘੋੜੀ ਬੈਸਟ ਆ।
ਨੰਬਰ ਹੈਗਾ
ਨੰਬਰ ਆਪਣਾ
ਨੰਬਰ ਹੈਗਾ 8729999359।
ਤੇ ਇਹ ਆਪਣਾ ਸੇਲ ਕਰ ਦਾਂਗੇ ਅਬਲਖ ਹਨਾ,
ਹਾਂ, ਆਪ ਹੋਈ ਕਰ ਦਾਂਗੇ। 2 ਮਹੀਨਿਆਂ ਦੀ ਬਸ਼ੇਰੀ ਖੜੀ ਆ, ਇਹ ਕਾਂਟੇ ਦੀ ਲਾਈਨ ਚੋਂ ਆ ਇਹ।
ਛੋਟੀ ਠੀਕ ਹੈ।
ਹਾਂ, ਛੋਟੀ ਜੀ।
ਬਾਕੀ ਆ ਦੂਜੀ ਨੌਕਰੀ। ਠੰਡ ਹੋ ਗਈ ਬਾਈ, ਸਾਰੇ ਮੁੰਡਿਆਂ ਨੇ ਲੋਈਆਂ ਕੋਟ ਆਪਣੇ ਪਾ ਲਏ ਨੇ। ਇੱਧਰ ਕਾਲੀ ਵੀਰੇ ਨੇ ਟੋਪੀ ਲੈ ਲਈ। ਸਾਡੀ ਸਲਾਹ ਜੂਰੀ ਰਹਿਣ ਦੀ ਆ, ਰੇਟ ਤਾਂ ਬਹੁਤ ਮੰਗੀ ਜਾਂਦੇ ਆ, ਪਰ ਜਿਹੜੀ ਵੀ ਘੋੜੀ ਕਿਸਮਤ 'ਚ ਹੋਈ ਕੱਲ੍ਹ ਨੂੰ ਬਣ ਸਕਦੀ ਆ। ਦੇਖੋ ਜਿਹਦਾ ਦਾਣਾ ਪਾਣੀ ਹੋਇਆ। ਬਾਕੀ ਘੁੰਮੀ ਜਾਂਦੇ ਆ ਜੀ ਮੰਡੀ। ਅੱਧਾ ਵਲੌਗ ਅਸੀਂ ਲੈ ਕੇ ਆਵਾਂਗੇ ਕੱਲ੍ਹ ਨੂੰ, ਜੋ ਵੀ ਹੁਣ ਅਸੀਂ ਜਿੰਨਾ ਵੀ ਬਣਿਆ ਉਹਨਾਂ ਬਣਾਵਾਂਗੇ। ਬਸ ਇਹ 'ਚ ਗੱਲਾਂ ਨਾਲ ਚਲਾਇਆ ਬਸ। ਆਹ ਘੋੜੀ ਦੀ ਦੇਖਦੇ ਆ ਬਾਈ ਸਵਾਰੀ ਕਰਕੇ ਹੁਣ। ਇਹ ਘੋੜੀ ਬਾਈ ਨਚਾਈ ਜਾਂਦਾ ਸੀਗਾ, ਜਿਵੇਂ ਜੁਗਨੀ ਆਪਣੇ ਕੋਲੇ ਜੁਗਨੀ 2 ਆ, ਇਹ ਜੁਗਨੀ 3 ਆ।
ਚੱਲ ਚੱਲ ਪੁੱਤ, ਚੱਲ ਚੱਲ।
ਉੱਤਰ ਜੀ ਚੰਗਾ, ਢਿੱਲੀ ਛੱਡ ਕੇ ਬਸ ਹੈ।
ਉਹ ਸਵਾਰੀ ਦਾ ਹੋਈ, ਸਵਾਰੀ ਦਾ ਹੋਈ।
ਕਰੰਟ ਬਹੁਤ ਆ ਬਾਈ। ਮੰਡੀ ਘੁੰਮਦੇ ਆ ਮਿੱਤਰੋ ਸਵੇਰੇ, ਹੁਣ ਚੱਲਿਆ ਸੀ, ਲਾਈਟ ਭੱਜ ਗਈ ਤੇ ਹੁਣ ਚੱਲਿਆ ਅਸੀਂ ਰੂਮ ਦੇਖਣ, ਕੋਈ ਰੋਟੀ ਰੋਟੀ ਖਾਣ, ਰੂਮ ਦੇਖ ਕੇ ਕੋਈ ਉੱਥੇ ਕਰਾਂਗੇ ਰੈਸਟ। ਫਿਰ ਅੱਜ ਰਹਿائش, ਸਵੇਰੇ ਮੰਡੀ ਆਪਾਂ ਫੇਰ ਪਰਤਦੇ ਆਂ। ਲੈ ਵੀ ਜਿੱਥੇ ਅੱਜ ਆਪਾਂ ਰਾਤ ਦੀ ਰਹਿائش ਕਰੀ ਆ ਘੋੜਿਆਂ ਦੇ
ਆਪਣਾ ਕਿਹੜਾ ਏਰੀਆ ਬਾਈ ਆਪਣਾ?
ਉੱਥੇ ਵੀ ਘੋੜਿਆਂ ਦੀ
ਪੜਦੇ, ਉੱਥੇ ਵੀ ਦੇਖੋ ਇਹ ਬਾਈ ਉਹਨਾਂ ਨੂੰ ਵੀ ਸ਼ੌਂਕ ਆ ਜੀ ਮੈਨੂੰ ਲੱਗਦਾ, ਕੈਨੇਡੀਅਨ ਗੈਸਟ ਹਾਊਸ। ਤੇ ਇਹਨਾਂ ਨਾਲ ਬਾਕੀ ਆਪਾਂ ਗੱਲਬਾਤ ਕਰਦੇ ਉਰੇ ਆਪਾਂ ਇਹਨਾਂ ਤੋਂ ਰੂਮ ਲਿਆ। ਰੂਮ ਇਹਨਾਂ ਕੋਲੇ ਬਹੁਤ ਲਗਜ਼ਰੀ ਰੂਮ ਨੇ, ਖੁੱਲ੍ਹੇ ਡੁੱਲੇ ਜੀ।
ਸਰਵਿਸ ਵੀ ਬਹੁਤ ਵਧੀਆ ਉਹਨਾਂ ਦੀ ਦਵਿੰਦਰ।
ਬਾਕੀ ਕੋਈ ਵੀ ਤਰ੍ਹਾਂ ਦਾ ਚਿਕਨ ਤੁਸੀਂ ਲੈ ਸਕਦੇ ਹੋ ਨਾ ਜੀ ਉਰੋਂ, ਚਿਕਨ ਵਿਦ ਰੈਸਟੋਰੈਂਟ ਹਨਾ।
ਹਾਂਜੀ ਹਾਂਜੀ, ਬਿਲਕੁਲ, ਵਿਦ ਰੈਸਟੋਰੈਂਟ ਆਪਣਾ।
ਇਹਨਾਂ ਬਾਈ ਉਹਨਾਂ ਦੇ ਦੋ ਉਰੇ ਹੋਟਲ ਬਣੇ ਹੋਏ ਆ ਜੀ, ਵਧੀਆ ਸਹੂਲਤਾਂ ਸਾਰਾ ਕੁਛ। ਉਹ ਲੋਕੇਸ਼ਨ ਇੱਕ ਵਾਰੀ ਮੇਨ ਤੁਸੀਂ ਵੀ ਦੱਸ ਦਿਓ ਜੀ ਇੱਕ ਵਾਰੀ, ਜੇ ਕੋਈ ਵੀਰ ਇੱਧਰ ਸਾਡਾ ਘੋੜੇ ਵਾਲਾ ਆਵੇ ਜਾਂ ਕੋਈ ਹੋਰ ਵੀ ਆਵੇ, ਉਹਨੂੰ ਰਹਿਣ ਦੀ ਕੋਈ ਦਿੱਕਤ ਨਾ ਆਵੇ, ਪੂਰੀ ਲੋਕੇਸ਼ਨ ਦੱਸਿਓ ਮੈਨੂੰ
ਆਪਣਾ ਹੈ ਐਡਰੈਸ ਹੈਗਾ ਵੀਰੇ ਮੋਗਾ, ਆਪਣੇ ਲੁਧਿਆਣਾ ਫਿਰੋਜ਼ਪੁਰ ਰੋਡ, ਨੀਅਰ ਪਹਿਲਵਾਨ ਢਾਬਾ।
ਜੀ। ਤੇ ਕੋਈ
ਆਪਣਾ ਗੈਸਟ ਉਹਦਾ ਆਪਣੇ ਰੈਸਟੋਰੈਂਟ ਦਾ ਨਾਮ ਹੈਗਾ ਵਾ ਆਪਣਾ ਇੰਡੀਅਨ ਫਲੇਮ।
ਬਾਕੀ ਲੋਕੇਸ਼ਨ ਤੇ ਵੀ ਆ ਜਾਊ ਹਨਾ ਜੀ, ਤੁਹਾਡਾ ਲੋਕੇਸ਼ਨ ਤੇ ਵੀ ਬਾਈ
ਹਾਂਜੀ ਹਾਂਜੀ, ਲੋਕੇਸ਼ਨ ਹਾਂ
ਜੇ
ਉਹਨਾਂ
ਬੋਰਡ ਤੇ।
ਗੂਗਲ ਤੇ
ਦਾ ਪਾਇਆ।
ਹਾਂਜੀ ਹਾਂਜੀ ਹਾਂਜੀ, ਆਨਲਾਈਨ ਆਪਣਾ ਚੜਾਇਆ ਹੋਇਆ ਵਾ,
ਅਗਲਾ ਭਰੇ ਤਾਂ ਆ ਜਾਊਗਾ ਨਾ। ਬਾਕੀ
ਬਾਕੀ ਦੋਸਤੋ
ਦੇਖ ਕੇ ਆ ਸਕਦਾ।
ਬਈ ਰੇਟ ਬਹੁਤ ਜਾਇਜ਼ ਆ, ਹੋਰ ਪਾਸੇ ਫਸੇ ਹੋਣਾ।
ਹਾਂ, ਬਾਕੀ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਨਹੀਂ।
ਦੇਖੋ ਆਪਣੇ ਘੋੜੇ ਵਾਲੇ ਭਰਾ, ਖਾਣ ਪੀਣ ਸਾਰਾ ਕੁਝ ਹੋ ਰਿਹਾ ਯਾਰ, ਦੂਜੇ ਨਾਲ ਅੱਧੇ ਰੇਟ ਆ।
ਹੁਣ ਸਵੇਰ ਦੇ ਬਾਈ 4 ਵੱਜ ਗਏ ਨੇ, ਉੱਠ ਗਿਆ ਸਾਰੇ ਵੀਰ।
ਦੱਸੋ ਜਾਗਰ ਬਲੈਕੀਏ।
ਜਾਗਰ 4 ਵਜੇ ਨਹਾ ਲਿਆ, ਜਾਗਰ 4 ਵਜੇ ਨਹਾ ਲਿਆ ਉੱਠ ਕੇ।
ਆਈਫੋਨ ਗਿਫਟ ਕਰਿਆ, ਗਿਫਟ ਆਈਫੋਨ ਆ ਉਹ ਪਿੱਛੇ ਗਿਫਟ ਕਰਿਆ ਐ। ਦੱਸ ਵੀ ਟਰੱਕ ਫੀਮ ਦਾ ਆ ਰਿਹਾ ਨਾ ਤੇਰਾ ਭਰਿਆ।
ਚੱਲਦੇ ਆ ਚਲੋ ਹੁਣ।
ਵਾਹ ਵੀ ਚਾਹੁੰਦੇ ਕੀ ਆ ਇਹ?
ਭੁੱਖ ਬਹੁਤ ਲੱਗੀ। ਜਾਗਰ ਨੇ ਲੇਜ ਕਰਤੇ ਕੋਰੀਅਰ, ਜਾਗਰ ਨੇ ਕੋਰੀਅਰ ਲੇਜ ਕਰਤੇ ਬਾਈ। ਤੇ ਇਹ ਲੁਧਿਆਣਾ ਰੋਡ ਵੱਜਦਾ, ਉਰੇ ਅਸੀਂ ਖਾ ਰਹੇ ਹਾਂ ਜੀ ਆਲੂ ਵਾਲੇ ਗਰਮ ਗਰਮ ਪਰੌਂਠੇ, ਤੇ ਪਰੌਂਠਿਆਂ ਦੇ ਨਾਲ ਗਰਮ ਗਰਮ ਚਾਹ ਪੀਵਾਂਗੇ। ਮੰਡੀ ਦੇ ਵਿੱਚ ਆ ਗਏ ਜੀ, ਜਾਗਰ ਦੀ ਫੇਵਰੇਟ ਘੋੜੀ ਨੀਲੀ ਪਸੰਦ ਆ ਗਈ ਸਾਨੂੰ ਇੱਕ। ਉਹ ਬਾਈ ਹੈਗਾ ਨਹੀਂ ਥੋੜ੍ਹਾ ਜਿਹਾ ਉੱਥੇ, ਉਹ ਪਿੱਛੇ ਖੜੀ ਆ ਘੋੜੀ, ਤੇ ਬਾਈ ਆਊਗਾ, ਗੱਲਬਾਤ ਕਰਦੇ ਆ।
ਨੂੰ ਲੱਗ ਗਈ
ਬਾਕੀ ਜਾਗਰ ਅੱਜ ਹੈਟ ਵੀ ਲਈ ਫਿਰਦਾ, ਸਾਰੇ ਬੰਦੇ ਪੁੱਛਦੇ ਬਾਈ ਕਿੱਥੋਂ ਲੈ ਕੇ ਆਏ ਆ।
ਐ।
ਇਹ ਆਸਟ੍ਰੇਲੀਆ ਤੋਂ ਇੰਪੋਰਟ ਕਰਾਈ ਸੀ।
2 ਵਜੇ
ਆਹ ਦੇਖੋ ਤੁਸੀਂ, ਦਾ ਆਸਟ੍ਰੇਲੀਅਨ।
ਰਿਪੋਰਟ ਕਰਾਈ ਸੀ, ਨਾਲੇ 2 ਵਜੇ ਠੰਡੇ ਪਾਣੀ ਨਾਲ ਉੱਠ ਕੇ ਨਹਾ ਲਿਆ ਮੈਂ ਰੂਮ ਵਿੱਚ, ਫਿਰ ਨਹਾਏ ਸਪਾ
ਹਾਂ, ਆ ਘੋੜੀ ਜਾਗਰ ਨੂੰ ਫਿੱਟ ਆ, ਇਹ ਘੋੜੀ ਦੇਖਦੇ ਆ। ਬਾਕੀ ਕਾਲੀ ਵੀਰਾ ਸਲਾਹ ਕਰਨ ਗਿਆ ਹੋਇਆ ਇੱਧਰ ਵੀ ਇਹਨਾਂ ਦਾ ਕੀ ਰੇਟ ਹੈ।
ਸੂਰਜ ਨਿਕਲਿਆ
ਬਸ਼ੀਰਾ ਬਹੁਤ ਚੰਗਾ। ਲੈ ਵੀ ਮਿੱਤਰੋ, ਆਪਣੇ ਕੰਨੀ ਵੀ ਹੋ ਗਈ ਪਾਰਟੀ। ਆਪਾਂ ਨੁਕਰਾ ਵਛੇਰਾ ਲਿਆ, ਸਮੁੰਦਰ ਦਾ ਪੋਤਾ।
ਲਿਆ ਵੀ ਫੇਮਸ ਮਾਸਟਰ ਜੀ ਤੋਂ ਆ।
ਮਾਸਟਰ ਜੀ, ਸਹੀ ਗੱਲ ਹੈ। ਹੋ ਠੀਕ ਠਾਕ ਹੋ ਜੀ?
हाँ जी, हाँ जी ਵੀਰ ਜੀ, बहुत अच्छे।
ਤੇ ਵੈਸੇ ਤਾਂ ਬਾਈ ਸਾਰੇ ਘੋੜੇ ਪਾਲਕ ਇਹਨਾਂ ਨੂੰ ਜਾਣਦੇ ਆ, ਬਹੁਤ ਵੀਡੀਓ ਅਕਸਰ ਇਹਨਾਂ ਦੀਆਂ YouTube, Facebook ਤੇ ਵੇਖੀਆਂ ਨੇ। ਹੋਰ ਜੀ, ਕਦੋਂ ਆਏ ਸੀਗੇ ਮੰਡੀ?
भाई साहब, परसों आया था मैं।
ਕਿੰਨੇ ਜਾਨਵਰ ਲੈ ਕੇ ਆਏ ਸੀ ਟੋਟਲ?
6-7 जानवर लेके आया।
ਸੇਲ ਲਈ ਲੈ ਕੇ ਆਏ ਸੀ ਜਿਹੜੇ? ਤੇ ਆਪਣੇ ਉੱਥੇ ਕਿੰਨੇ ਰਿਹਾਇਸ਼ ਤੇ ਜਿੱਥੇ ਸਟੇਬਲ ਚ ਰੱਖ?
उधर तो 10-12 जानवर है।
ਸਟਾਲੀਅਨ ਕਿਹੜਾ ਰੱਖਿਆ ਹੋਇਆ ਜੀ ਹੁਣ?
स्टैलियन अपने पास समुंदर का बछेरा है, ठीक है जी, और 66 इंच हाइट है, उसी का बछेरा अपने
ਠੀਕ ਹੈ ਜੀ, ਠੀਕ ਹੈ ਜੀ।
ਜਿਹੜਾ ਆਪਣੇ ਲਵੇ,
पास जो आपने अपने पास है फिलहाल JAGRAON, उसी का बच्चा है जी।
ਹਾਂ ਹਾਂਜੀ, ਜਿਹੜਾ ਅਸੀਂ ਬੱਚਾ ਲਿਆ ਵੀ ਉਹ
ਜਿਹੜਾ ਆਪਾਂ ਨੇ ਬੱਚਾ ਲਿਆ,
हाँ, जो आपने लिया है बस वो अपने पास ही था जी।
ਤੁਹਾਡੇ ਕੋਲ ਹੀ ਸੀ ਘੋੜਾ ਉੱਧਰ? ਹਾਂਜੀ, ਮਾਂ ਉਹਦੀ ਨੌਕਰੀ ਸੀਗੀ ਹੈ ਨਾ ਜੀ?
हाँ जी, समुंदर का पोतरा है जी, ठीक है।
ਹਾਂਜੀ।
माँ नुकरी थी, 62 प्लस हाइट थी।
ਘੋੜੇ ਦਾ ਕੀ ਨਾਮ ਆ ਜੀ?
घोड़े का उसका वैसे तो अब तक हमने कोई नाम नहीं रखा, वैसे नॉर्मल सा बादशाह कह देते हैं उसको।
ਠੀਕ ਹੈ ਜੀ, ਬਾਦਸ਼ਾਹ।
हाँ जी, हाँ जी,
ਠੀਕ ਹੈ, ਠੀਕ ਹੈ ਜੀ। ਹੋਰ ਕਾਲੀ?
ਇਹੀ ਆ ਵੀ ਮਾਸਟਰ ਜੀ ਤੋਂ ਆਪਾਂ ਨੂੰ ਮਿਲ ਗਿਆ
बस
ਹਾਂ, ਖੁਸ਼ੀ
ਹਨਾ, ਚੰਗੇ
बस
ਹੈ
ਬੰਦਿਆਂ ਤੋਂ ਚੰਗੀ ਚੀਜ਼ ਮਿਲੀ ਹੈ
यही
ਚੰਗੇ ਬਰੀਡਰ।
ਹਨਾ ਜੀ।
बात है भैया। हाँ, बहुत ਚੰਗਾ बछेरा है जी, बढ़ने वाला है, लगभग अच्छा बनेगा, बहुत अच्छा बनेगा।
ਬਾਕੀ ਮੰਡੀ ਦਾ ਮਾਹੌਲ ਕਿਵੇਂ ਲੱਗਿਆ ਜੀ? ਇਸ ਤੋਂ ਪਹਿਲਾਂ ਵੀ ਆਪਾਂ ਮੰਡੀਆਂ ਮੁੰਡੀਆਂ ਤੇ ਜਾਂਦੇ ਰਹਿਣਾ ਪੂਰੀਆਂ
बिल्कुल बिल्कुल बिल्कुल,
ਯਾਰ
ਸਾਰੀਆਂ ਤੇ, ਹੈ ਨਾ ਜੀ?
हाँ जी,
ਪੁਸ਼ਕਰ, ਜਿਹੜੀਆਂ ਵੀ ਟੌਪ ਦੀਆਂ ਮੰਡੀਆਂ ਨੇ, ਤੁਹਾਨੂੰ ਉੱਥੇ ਇਹ ਮਾਸਟਰ ਜੀ ਮਿਲਣਗੇ ਆਪਦੇ ਟੌਪ ਦੇ ਜਾਨਵਰਾਂ ਨਾਲ।
ਹੂੰ, ਠੀਕ ਹੈ,
ਜਾਨਵਰ ਵੀ ਪੂਰੇ ਟੌਪ ਦੇ ਸਿਲੈਕਟਡ ਜਾਨਵਰ ਰੱਖਦਾ।
हाँ जी, हाँ जी।
ਚਲੋ ਠੀਕ ਹੈ ਜੀ। ਇਹ ਬਾਈ ਹੁਣ ਇਹ ਘੋੜੀ ਆਪਣਾ ਇਹ ਦੋ ਘੋੜੀਆਂ ਲੈ ਕੇ ਆਇਆ, ਉੱਚੀ ਹਾਈਟ ਦੀਆਂ ਇਹਨਾਂ ਕੋਲੇ ਘੋੜੀਆਂ ਨੇ ਸਾਰੀਆਂ।
ਇੱਧਰ ਬਈ ਜਿਹੜੇ ਬਾਈ ਤੋਂ ਬਸ਼ੇਰਾ ਲਿਆ ਆਪਾਂ ਕਾਲੀ ਵੀਰ ਦੇ ਸਾਈਡ ਤੇ ਉਹ ਬੈਠੇ ਆ, ਤੇ ਇੱਥੇ ਲਿਖਾਈ ਹੁੰਦੀ ਆ ਸਾਰੀ, ਤੇ ਬਸ਼ੇਰਾ ਲੈ ਕੇ ਇੱਥੇ ਲਿਖਾਈ ਕਰਵਾ ਰਹੇ ਹਾਂ ਆਪਾਂ। ਲੈ ਵੀ ਆਹ ਬਸ਼ੇਰਾ ਲਿਆ ਆਪਾਂ ਮਿੱਤਰੋ, ਇਹ ਸਮੁੰਦਰ ਘੋੜੇ ਦਾ ਪੋਤਾ, ਤੇ ਬਾਈ ਕਹਿੰਦਾ ਵੀ ਜਿਹੜਾ ਇਹਦਾ ਪਿਓ ਆ ਉਹਦਾ ਉਹਨੂੰ ਬਾਦਸ਼ਾਹ ਕਹਿੰਦੇ ਆ, ਬਾਦਸ਼ਾਹ ਘੋੜੇ ਦਾ ਬੱਚਾ। ਪਹਿਲਾਂ ਵੀ ਮੈਂ ਡਾਕਟਰ ਸਾਹਿਬ ਨਾਲ ਗੱਲਬਾਤ ਕਰੀ, ਉਹਨਾਂ ਦੇ ਘਰੀ ਜਨਮ ਹੋਇਆ। ਇਹਦਾ ਨਾਮ ਰੱਖਿਆ ਸੀ ਗਾਮਾ। ਇਹ ਆ ਗਾਮਾ, ਤੇ ਇਹ ਹੁਣ ਆਪਣੇ ਘਰ ਦਾ ਸ਼ਿੰਗਾਰ ਬਣ ਗਿਆ। ਜਗਰਾਵਾਂ ਮੰਡੀ ਦਾ ਦੋਸਤੋ ਅੱਜ ਲਾਸਟ ਦਿਨ ਆ, ਤੇ ਰਾਜ ਸਟੱਡ ਫਾਰਮ ਦੇ ਵੀ ਤੁਹਾਨੂੰ ਜਾਨਵਰ ਦਿਖਾਉਣੇ ਆ। 7 ਜਾਨਵਰ ਲੈ ਕੇ ਆਇਆ ਬਾਈ, ਤੇ ਇਹ ਸੱਤੇ ਬਕਾਊ ਆ ਜੀ। ਇਹਨਾਂ ਨੇ ਕਾਫੀ ਘੋੜੀਆਂ ਵਿੱਚੋਂ ਸੇਲ ਵੀ ਕਰਤੀਆਂ, 7 ਰਹਿ ਗਈਆਂ। ਹੋਰ ਵੀਰੇ ਠੀਕ ਠਾਕ ਹੋ ਜੀ?
ਬਿਲਕੁਲ ਵੀਰੇ।
ਇਹ ਆਪਾਂ ਦਈਏ ਡਿਟੇਲ ਫਿਰ ਆਪਾਂ ਸਾਰਿਆਂ ਦੀ।
ਹਾਂਜੀ ਹਾਂਜੀ
ਤੇ ਆਹ ਨੀਲੀ ਘੋੜੀ ਆ ਗਈ ਹੈ ਨਾ ਜੀ, ਇਹਦੀ ਕੀ ਡਿਟੇਲ ਹੈ?
ਹਾਂਜੀ। ਇਹ ਵੀਰੇ ਹਿਮਾਲਿਆ ਦੀ ਹੈ ਤੇ 7 ਸਾਲ ਉਮਰ ਹੈ ਇਹ ਜੈ ਦੀ।
ਜੀ
ਮੌਕੇ ਤੇ ਖਾਲੀ ਹੈ, ਇਹ ਹੀਟ ਕੱਢੀ ਖੜੀ ਹੈ।
ਠੀਕ ਹੈ ਜੀ। ਹਾਈਟ?
ਹਾਈਟ ਇਹਦੀ ਹੋਊ ਵੀਰੇ 61.5 62।
ਠੀਕ ਹੈ ਜੀ। ਤੇ ਇੱਧਰ ਜੀ?
ਇਹ ਵੀਰੇ ਅਨਨੋਨ ਹੈ। ਇਹ ਆਪਣੇ ਸਿਵੇ ਤੋਂ ਮੇਟ ਹੋਈ ਹੋਈ ਹੈ 35 ਕੁ ਦਿਨਾਂ ਦੀ।
ਠੀਕ ਹੈ ਜੀ।
ਹਾਂਜੀ।
ਤੇ ਆਹ ਘੋੜੀ ਇਹ ਵਛੇਰੀ ਹੈ।
ਇਹ ਬਾਈ ਦੇਵ ਦੀ ਹੈ, ਵਛੇਰੀ ਹੈ ਇਹ।
ਠੀਕ ਹੈ ਜੀ।
ਹਜੇ ਚਾਰ ਦੀਆਂ ਟੋਪੀਆਂ ਲਾਉਂਦੀ ਹੈ। ਇਹ ਵੀ ਮੌਕੇ ਤੇ ਖਾਲੀ ਹੈ।
ਬਾਕੀ ਆ ਨੀਲੀ ਵਛੇਰੀ ਖੜੀ ਹੈ ਜੀ, ਇੱਕ ਮਾਰਵਾੜੀ ਵਛੇਰੀ ਖੜੀ ਆ।
ਹਾਂਜੀ ਹਾਂਜੀ।
ਤੇ
ਇਹ ਨੀਲੀ ਵਛੇਰੀ ਹੈ ਜਿਹੜੀ, ਇਹ ਸ਼ਿਵਰਾਜ ਸ਼ੇਖਰੇ ਦਾ ਕੋਈ ਉਹ ਹੈ, ਉਹਦੀ ਵਛੇਰੀ ਹੈ।
ਹਾਂਜੀ, ਤੇ ਇੱਧਰ
ਇਹ ਹੈਗੀ ਹੈ ਉਹਦੀ,
ਇਹ ਵਛੇਰੀ।
ਇਹ ਤਾਂ ਮੈਨੂੰ ਪਤਾ ਨਹੀਂ, ਦਿਮਾਗ ਚੋਂ ਨਿਕਲ ਗਈ ਗੱਲ।
ਠੀਕ ਹੈ, ਠੀਕ ਹੈ ਜੀ। ਤੇ ਇੱਧਰ ਆਹ ਘੋੜੀ ਹੋ ਗਈ ਹੈ ਨਾ ਜੀ, ਤੇ ਇੱਧਰ ਆਹ ਘੋੜੀ ਹੋ ਗਈ ਕਾਲੀ।
ਇਹ ਅਨਨੋਨ ਹੈ ਕੋਈ। ਹਾਂਜੀ, ਇਹ ਵੀ ਲਿਖਿਆ ਹੋਊ ਜੀ।
ਇਹ ਸਾਰੀਆਂ ਘੋੜੀਆਂ ਬਕਾਊ ਆ। ਬਾਕੀ ਹੋਰ ਵੀ ਤੁਹਾਡੇ ਕੋਲ ਤਾਂ ਪਿੰਡ ਘੋੜੀਆਂ ਹੈਗੀਆਂ ਨੇ ਹਨਾ?
ਹਾਂਜੀ, ਬਹੁਤ ਆਪਣੇ ਕੋਲੇ 35-40 ਜਾਨਵਰ ਨੇ ਜੀ ਫਾਰਮ ਤੇ।
ਹਾਂ, ਪਿੰਡ ਉਹ ਵੀ ਯਾਨੀ ਕਿ ਵਿੱਚੋਂ ਸੇਲ ਕਰੀ ਜਾਂਦੇ ਆ, ਲਿਆਈ ਜਾਂਦੇ ਆ।
ਹਾਂਜੀ ਹਾਂ ਵੀਰ ਜੀ।
ਬਰੀਡਿੰਗ ਤੇ ਵੀ ਬਾਈ ਉਹਨੀ ਕੰਮ ਕਰਦੇ ਆ।
ਹਾਂ,
ਬਾਕੀ ਸਟਾਲੀਅਨ
ਤੇ ਜਿਹੜਾ ਸਟਾਲੀਅਨ ਰੱਖਿਆ ਹੋਇਆ ਉਹਦੇ ਬਾਰੇ ਦੱਸ ਦਿਓ ਜੀ।
ਸਟਾਲੀਅਨ ਆਪਣੇ ਕੋਲੇ ਸਿਵਾ ਜੀ ਸਪਤਾਸ ਦਾ, ਤੇ ਇੱਕ ਆਪਣੇ ਕੋਲੇ ਪ੍ਰਭਾਤ ਲੈਣ ਦਾ ਜੋਧਾ ਜੀ, ਦੋ ਸਟਾਲੀਅਨ।
ਹਾਂਜੀ, 2 ਸਟਾਲੀਅਨ ਰੱਖੇ ਹੋਏ ਆ।
ਨੌਕਰਾ ਵੀ ਆ।
ਨੁਕਰਾ ਹੈਗਾ ਸੀ, ਆਪਾਂ ਉਹ ਦੇਤਾ।
ਤੇ ਲੋਕੇਸ਼ਨ ਆਪਣੀ ਖਾਸ ਧਨੌਲਾ।
ਹਾਂ, ਧਨੌਲਾ ਜੀ। ਹਾਂ, ਨੰਬਰ 94655 26532।
ਠੀਕ, ਨੰਬਰ ਜੀ ਆਪਣਾ? ਹਾਂਜੀ, ਤੇ ਵੀਰ ਉਹਨਾਂ ਦਾ ਨੰਬਰ ਹੈ ਜੀ, ਜੇ ਕੋਈ ਬਸ਼ੇਰੀ ਘੋੜੀ ਤੁਹਾਡੇ ਫਿੱਟ ਆਉਂਦੀ ਆ ਕਰ ਲਿਓ ਗੱਲਬਾਤ।
ਹਾਂਜੀ।
ਧੰਨਵਾਦ। ਲੈ ਵੀ ਬਾਈ ਪਿੰਡ ਤਲਵੰਡੀ ਤੋਂ ਆਏ ਸੀਗੇ, ਤੇ ਗੱਗੀ ਵੀਰ ਦਾ ਨਾਮ ਆ। ਇਹ ਬਸ਼ੇਰੀ ਆ ਬਾਈ, 4 ਦੰਦ ਹਜੇ ਆਪਾਂ ਬਾਈ ਉਹਨਾਂ ਤੋਂ ਖਰੀਦੀ ਆ। ਤੇ ਰੱਸਾ ਪਾਓ ਜੀ ਝੋਲੀ 'ਚ, ਰਸਮ ਕਰੀਏ। ਮੰਡੀ ਤੋਂ 2 ਜਾਨਵਰ ਆਪਾਂ ਲੈ ਲਏ ਨੇ ਜੀ, ਪ੍ਰਮਾਤਮਾ ਵਾਧਾ ਕਰੇ। ਆਹ ਘੋੜੀ ਹੋ ਗਈ ਜੀ, ਇੱਕ ਹੋ ਗਿਆ ਬਸ਼ੇਰਾ, ਇਹ ਦੋਨੇ ਆਪਾਂ ਖਰੀਦ ਲਏ ਮੰਡੀ ਤੋਂ। ਬਾਕੀ ਇੱਕ ਅੱਧਾ ਗੇੜਾ ਹੋਰ ਦਿੰਦੇ ਆ, ਜਿਹਦਾ ਦਾਣਾ ਪਾਣੀ ਹੋਇਆ ਲਾਸਟ ਗੇੜੇ 'ਚ ਪਤਾ ਲੱਗ ਜੂ ਹਨਾ ਜੱਸੀ। ਬਾਕੀ ਜੱਸੀ ਵੀਰ ਉਹਨਾਂ ਨੂੰ ਵੀ ਮੁਬਾਰਕ, ਇਹਨਾਂ ਨੇ ਵੀ ਅਬਲਖ ਲੈ ਲਈ ਭਾਈ।
ਐਨ ਓਕੇ ਹੋ ਗਿਆ ਵੀਰੇ।
ਉਹ ਪਿੱਛੇ ਮੁੰਡੇ ਨੇ ਅੱਜ ਕੁੱਤੀਆਂ ਖਾਸੀਆਂ ਵੇਚਤੀਆਂ।
ਤੁਹਾਨੂੰ ਵਧਾਈਆਂ ਵੀਰੇ, ਤੁਹਾਨੇ ਦੋ ਲੈ ਲੀਆਂ।
ਲੈ ਹੁਣ ਅਸੀਂ ਇੱਧਰ ਬਾਈ ਸਮਾਨ ਲੈਣ ਆਏ ਸੀ।
ਸਮਾਨ ਲੈ ਕੇ ਉਹ ਖੜਿਆ ਆਪਣਾ ਆਟੋ ਵਾਲਾ ਬਾਈ, ਕਹਿੰਦਾ ਚਲੋ ਚੱਲੀਏ। ਚੱਲਦੇ ਆਂ ਬਾਈ, 2 ਮਿੰਟ ਰੁਕ ਜਾ ਬਸ। ਆ ਚਾੜ ਲਿਆ ਆਪਾਂ ਦੋਨੋਂ ਜਾਨਵਰ ਗੱਡੀ 'ਚ, ਚੱਲਦੇ ਆਂ ਪਿੰਡ ਨੂੰ। ਇਹ ਬਾਈ ਦੀ ਗੱਡੀ ਆ। ਕਿਹੜਾ ਪਿੰਡ ਹੈ ਜੀ ਆਪਣਾ?
ਗਗੜਾ ਵੀਰੇ।
ਗਾਗੜਾ। ਇੱਧਰ ਇਹੀ ਏਰੀਆ 'ਚ ਪੈ ਜਾਂਦਾ ਜਗਰਾਉਂ 'ਚ?
ਹਾਂ ਹਾਂ ਵੀਰੇ, ਇਹੀ।
ਜਗਰਾਉਂ ਏਰੀਆ 'ਚ ਪੈ ਜਾਂਦਾ ਬਾਈ। ਆ ਵੀ ਜਾਗਰ, ਠੀਕ ਹੈ? ਘੋੜੀਆਂ ਠੀਕ ਨੇ? ਚੱਲਿਆ ਬਾਈ ਪਿੰਡ ਨੂੰ, ਇਹ ਜਗਰਾਉਂ ਸ਼ਹਿਰ ਦੇ ਵਿੱਚ।
ਅਗਲਾ ਕਹਿ ਦਿੰਦਾ ਜੀ ਟਰਾਂਸਪੋਰਟ ਐ ਹੁੰਦੀ ਆ ਅਸਲ ਘੋੜੀਆਂ ਦੀ, ਜਿਵੇਂ ਜਾਗਰ ਬਲੈਕੀ ਕਰਦਾ।
ਹਾਂ, ਸਹੀ ਗੱਲ ਆ। ਇੱਧਰ ਬਾਈ ਪੁਲ ਬਣਿਆ ਹੋਇਆ, ਉਹਦੇ ਕਰਕੇ ਜਾਮ ਬਹੁਤ ਲੱਗਦਾ। ਪਹਿਲਾਂ ਪਰਲੀਆਂ ਗੱਡੀਆਂ ਨਿਕਲਦੀਆਂ ਨੇ ਤੇ ਫਿਰ ਇੱਧਰਲੀਆਂ। ਸਾਨੂੰ ਭੁੱਖ ਵੀ ਬਹੁਤ ਲੱਗੀ ਤੀ, ਬਾਈ ਤੋਂ ਕਰਵਾਇਆ ਸਪਾਈਸੀ ਜੇ ਬਰਗਰ। ਦੇਖਦੇ ਆਪਾਂ ਕਿੱਦਾਂ ਦੇ ਬਣਾਉਂਦਾ ਵੀਰਾ। ਬਾਕੀ ਭੁੱਖ ਲੱਗੀ ਹੋਈ ਆ ਬਾਈ, ਹੁਣ ਤਾਂ ਸਭ ਕੁਝ ਹੀ ਚੱਲੂਗਾ। ਲੋਡ ਬਹੁਤ ਆ ਟਰਾਲੀ 'ਚ। ਬਹੁਤ ਸਵਾਦ ਆ ਬਾਈ ਬਰਗਰ, ਬਹੁਤ ਜ਼ਿਆਦਾ ਸਵਾਦ ਆ। ਲੈ ਵੀ ਫਾਈਨਲੀ ਅਸੀਂ ਪਿੰਡ ਪਹੁੰਚ ਗਏ ਹਾਂ ਜੀ। ਇੱਧਰ ਆਪਣਾ ਘਰ ਆ ਲੱਗਿਆ ਹੋਇਆ ਬੋਰਡ। ਚਲੋ ਜੀ ਚਲੋ, ਸਿੱਧਾ ਕਰਕੇ ਲਵਾ ਲਾ ਐਨ ਪੂਰਾ। ਜਾਗਰ ਜੀ, ਤੁਸੀਂ ਗੱਡੀ ਦੇ ਨਾਲ ਸੀ, ਬੱਚਿਆਂ ਦੇ ਕੋਈ ਰਾਹ ਦੇ ਵਿੱਚ ਕੋਈ ਦੁੱਖ ਤਕਲੀਫ ਤਾਂ ਨਹੀਂ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਨਾ ਨਾ, ਆਲ ਦਾ ਬੈਸਟ, ਵਧਾਈਆਂ ਤੈਨੂੰ।
ਵਧਾਈਆਂ ਬਾਈ ਤੁਹਾਨੂੰ ਵੀ, ਤੁਸੀਂ ਵੀ ਵਧੋ ਜੀ।
ਬਹੁਤ ਬਾਬੇ ਨਾਨਕ ਦੀ।
ਆ ਕਿਹਦਾ ਰਬੜ ਬੈਂਡ ਪਾਇਆ ਤੂੰ ਹੱਥ 'ਚ?
ਇਹ ਤਾਂ ਉੱਥੇ ਲਿਆਂਦੀ ਨਿਸ਼ਾਨੀ, ਦਿਖਾ ਦੇ ਨਿਸ਼ਾਨੀ।
ਆਹ ਜਵਾਬ ਯਾਰ ਮੈਨੂੰ ਬਹੁਤ ਵਧੀਆ ਲੱਗਾ। ਵਧੀਆ ਠੰਡੀ ਉਹਨਾਂ ਨੂੰ।
ਖੜਾ ਹੱਥ ਨਾਲ।
ਮੂੰਹ ਦੀ ਜਾਣ ਵੀਰੇ, ਮੂੰਹ ਦੇ ਉੱਪਰ ਦੀ ਉੱਪਰ
ਪਹਿਲਾਂ ਬਸ਼ੇਰਾ ਖੋਲ ਲਾ,
ਪਹਿਲਾਂ ਬਸੇਰਾ ਖੋਲ ਲਾ ਹੋ ਜਾਂ ਪਹਿਲਾਂ ਘੋੜੀ।
ਪਹਿਲਾਂ ਬਸ਼ੇਰਾ ਖੋਲ ਲਾ, ਘੋੜੀ ਔਖਾ ਕਰੂ ਘੁੰਮਦੇ ਤੇ ਲੱਤਾਂ ਨਾ ਮਾਰੇ ਉਹਦੇ।
ਲੈ ਮੈਂ ਤੀਜੇ ਪਿੰਡ ਨਾ ਜਾ ਡਿੱਗੀ। ਨਹੀਂ ਘੁੰਮਣੀ ਵੀਰੇ, ਵੱਡੇ ਵੀਰੇ ਐਂ ਤਾਰ ਲਾ, ਬੈਗ ਬੈਗ ਹੀ ਤਾਰ ਲਾ ਜਾਂ ਇੱਥੋਂ ਘੁਮਾ ਲਾ। ਹਾਂ ਹਾਂ, ਘੁੰਮ ਗਈ।
ਉਰੇ ਘੁੰਮ ਦੂ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਉਰੇ ਘੁੰਮੂਗਾ। ਨਹੀਂ, ਬੈਕ ਹੀ ਆਉਣ ਦੇ ਦਵਿੰਦਰ, ਉਰੇ ਘੁਮਾ ਪਿੱਛੋਂ, ਉਰੇ ਘੁੰਮ ਜੂਗਾ ਘੋੜੀ ਦੇ ਪਿੱਛੋਂ, ਘੋੜੀ ਗਾਂ ਹੱਲ ਹੋ ਜੂਗੀ।
ਬੈਗ ਹੀ ਕਰ ਲਾ, ਮੈਂ ਤਾਂ ਕਾਪ ਕਹਿੰਦਾ ਵੀਰੇ।
ਚੈੱਕ, ਇਹ ਆ ਦੂਜਾ ਫੈਜ਼ਲ। ਇੱਕ ਫੈਜ਼ਲ ਵਿੱਚ ਇੱਕ ਆ ਗਿਆ।
ਉਸੇ ਨਾਲ ਦਾ ਹੀ ਆ ਜਾਣੀ ਹੈ ਨਾ।
ਹਾਂ,
ਵਧਾਈਆਂ ਬਾਈ, ਵਧਾਈਆਂ।
ਤੈਨੂੰ ਵੀ ਬਣੇ,
ਕਹਿੰਦੀ ਤੈਨੂੰ ਵਧਾਈਆਂ ਸਭ ਤੋਂ ਵੱਡੀਆਂ।
ਕੋਈ ਨਹੀਂ,
ਤੈਨੂੰ ਵੀ ਬਣੇ।
ਛੱਡ ਢਿੱਲੀ।
ਹਾਂ ਜੀ,
ਢਿੱਲੀ ਛੱਡ ਦੇ ਬਾਈ, ਢਿੱਲਾ।
ਛੱਡ
ਬਾਈ ਜਿੱਦਣ ਦਾ ਆਪਾਂ ਨੇ ਆ ਫੈਜ਼ਲ ਵੇਚਤਾ ਸੀਗਾ, ਸ਼ਿੰਦੇ ਦਾ ਜੀ ਨਹੀਂ ਲੱਗਿਆ। ਸ਼ਿੰਦੇ ਦੇ ਉਦਣ ਦੀਆਂ ਟ੍ਰਿਪਾਂ ਲੱਗ ਰਹੀਆਂ ਨੇ, ਅੱਜ ਵੀ ਇਹਦੇ ਗਲੂਕੋਸ਼ ਲੱਗਿਆ ਸੀਗਾ। ਫਿਰ ਘਰੋਂ ਸਾਰਾ ਅਸੀਂ ਜਗਰਾਵਾਂ ਮੰਡੀ ਤੇ ਗਏ ਹੋਏ ਸੀਗੇ, ਘਰੋਂ ਫੋਨ ਆਇਆ ਵੀ ਬਸ਼ੇਰਾ ਢਿੱਲਾ, ਵੀ ਉਦਣ ਦਾ ਹੌਕਾ ਜਿਹਾ ਲੈ ਗਿਆ, ਤਾਂ ਕਰਕੇ ਅੱਜ ਇਹਦਾ ਸਾਥੀ ਜੋੜਤਾ ਆਪਾਂ ਨੇ, ਲਿਆਂਦਾ।
ਇਹਦੀ ਇਹਦਾ ਫਿਰ ਗਾਮਾ ਲਿਆਂਦਾ ਅੱਜ।
ਅੱਜ ਇਹਨਾਂ ਦਾ ਪਿਆਰ ਪਊਗਾ, ਦੇਖੋ ਤੁਸੀਂ ਸ਼ਿੰਦਿਆ।
ਕਿਉਂ ਗਾਮਾ? ਉਹ ਗਾਮਾ,
ਉਹਦਾ ਨਾਮ ਗਾਮਾ, ਗਾਮਾ ਰੱਖਤਾ ਸ਼ਿੰਦਾ ਤੇ ਗਾਮਾ।
ਪਰ ਫਰੈਂਡਸ਼ਿਪ ਕਰ ਲਈ ਇਹਨੇ।
ਗਾਮਾ ਸਿੰਦਾ ਤੇ ਗਾਮਾ।
ਕਰ ਲਈ ਫਰੈਂਡਸ਼ਿਪ ਬਾਈ?
ਹਾਂ, ਲੱਗ ਗਈ ਲਵੇ। ਇਹਨੂੰ ਐ ਆ ਵੀ ਉਹੀ ਆ, ਉਹੀ ਆ ਪੁੱਤ।
ਹੱਸਦਾ ਹੱਸਦਾ ਗਾਮਾ ਆ ਬਈ ਗਾਮਾ।